ਨਹੀਂ ਥੇ ਖੜੀ ਬੁੱਥਾ ਕਰੀ ਜਾਨੀ ਬਿੰਗਾ ਟੇਡਾ ਘੰਟਾ ਹੋ ਗਿਆ ਕਹੇ ਨੂੰ ਬੇ ਰੋਟੀ ਬਣਾ ਕੇ ਲਿਆ ਰੋਟੀ ਬਣਾ ਕੇ ਲਿਆ ਹਲੇ ਤੱਕ ਰੋਟੀ ਨਹੀਂ ਮੱਕੀ ਤੇ ਤੂੰ ਮੰਮੀ ਮੈਨੂੰ ਨਾ ਚੱਕਰ ਆਈ ਜਾਂਦੇ ਆ ਤਾਂ ਕਰਕੇ ਟਾਈਮ ਲੱਗ ਗਿਆ ਪਹਿਲਾਂ ਭਾਂਡੇ ਧੋਣ ਲੱਗੀ ਸੀ ਆ ਪਖੰਡ ਜਿਹਾ ਨਾ ਕਰ ਚੱਕਰ ਆ ਗਏ ਚੱਕਰ ਆ ਗਏ ਨਾ ਮੈਂ ਕਿਹੜਾ ਨਿਆਣੇ ਨਹੀਂ ਜੰਮੇ ਤੇ ਤੋ ਰੋਟੀ ਨਹੀਂ ਬਣੀ ਲਓ ਤੈਨੂੰ ਤਾਂ ਮੈਂ ਦੱਸਦੀ ਆ

ਕਿਨੇ ਕਿਹਾਗਾ ਵੀ ਮੈਂ ਤੁਹਾਡੇ ਬਾਰੇ ਗਲਤ ਬੋਲਿਆ ਮੈਨੂੰ ਪਾਗਲ ਨਾ ਬਣਾ ਮੈਂ ਤਾਂ ਸਾਹਮਣੇ ਵਾਲੇ ਬੰਦੇ ਦਾ ਚਿਹਰਾ ਦੇਖ ਕੇ ਦੱਸ ਦਿੰਨੀ ਆ ਬੇ ਇਹਦੇ ਦਿਲ ਚ ਕੀ ਚੱਲਦਾ ਤੇ ਕਿਹੜੀਆਂ ਗੱਲਾਂ ਕਰਦਾ ਤੇ ਤੂੰ ਮੈਨੂੰ ਪਾਗਲ ਬਣਾਉਣੀ ਆ ਪਰ ਮੰਮੀ ਮੈਨੂੰ ਦੱਸੋ ਤਾਂ ਸਹੀ ਵੀ ਦੀਦ ਨੇ ਕਿਹਾ ਕੀ ਤੁਹਾਨੂੰ ਮੈਨੂੰ ਵੀ ਤਾਂ ਪਤਾ ਲੱਗੇ ਲੈ ਸੁਣ ਫਿਰ ਜੇ ਮੇਰੇ ਮੂੰਹੋਂ ਸੁਣਨਾ ਚਾਹਨੀ ਐ ਤੂੰ ਉਹਨੂੰ ਕਿਹਾ ਵੀ ਮੇਰੀ ਸੱਸ ਮੈਨੂੰ ਨੇ ਨਹੀਂ ਲੈ ਕੇ ਦਿੰਦੀ ਅਖੇ ਮੇਰੇ ਮੱਥੇ 5 500 ਦੇ ਸੂਟ ਮਾਰੇ ਨਾ ਤੇਰੀ ਔਕਾਤ ਹੈਗੀ ਐ ਇਹ 500 ਦਾ ਸੂਟ ਪਾਉਣ ਵਾਲੀ ਵੀ ਤੇਰੀ ਔਕਾਤ ਤਾਂ 100 ਦਾ ਸੂਟ ਪਾਉਣ ਵਾਲੀ ਵੀ ਹੈ ਨਹੀਂ ਸ਼ੁਕਰ ਕਰ ਮੈਂ ਤੈਨੂੰ 500 ਦਾ ਸੂਟ ਲੈ ਦਿੱਤਾ ਨਹੀਂ ਮੰਮੀ ਐਵੇਂ ਜਿੱਤਾ ਕੋਈ ਗੱਲ ਹੀ ਨਹੀਂ ਹੋਈ ਹੈਗੀ ਉਹ ਤਾਂ ਦੀਦ ਦੇ ਸੂਟ ਪਾਇਆ ਹੋਇਆ ਸੀ ਮੈਨੂੰ ਸੋਹਣਾ ਲੱਗਿਆ ਤੇ ਮੈਂ ਕਹਿਤਾ ਵੀ ਜੀ ਤੁਹਾਡਾ ਸੂਟ ਬਹੁਤ ਸੋਹਣਾ ਤੇ ਉਹਨਾਂ ਨੇ ਮੈਨੂੰ ਕਹਿਤਾ ਵੀ ਤੇਰਾ ਵੀ ਬਹੁਤ ਸੋਹਣਾ ਸੂਟ ਆ ਮੰਨ ਨੂੰ ਪੁੱਛ ਲਿਆ ਬਿੱਦੀ ਤੁਹਾਡਾ ਸੁੱਟ ਕਿੰਨੇ ਦਾ ਆ ਉਹ ਕਹਿੰਦੇ 2000 ਦਾ ਤੇ ਉਹਨਾਂ ਨੇ ਮੈਨੂੰ ਵੀ ਪੁੱਛ ਲਿਆ ਵੀ ਤੇਰਾ ਸੁੱਟ ਕਿੰਨੇ ਦਾ ਮੰਮੀ ਮੈਂ ਕਹਿੰਦਾ ਵੀ 500 ਦਾ ਹੋਰ ਇਦੋਂ ਪਾਸੇ ਕੋਈ ਗੱਲ ਨਹੀਂ ਹੋਈ ਹੈਗੀ ਨਾ ਹੋਰ ਤੂੰ ਬੋਲਦੀ ਹੈ ਹੋਰ ਤੂੰ ਇਹਦੀ ਮੇਰੇ ਕਰ ਮੰਮੀ ਮੇਰਾ ਖਤ ਨਾ ਹੁੰਦਾ ਤੇਰੇ ਨਾਲ ਉੱਥੇ ਪਹਿਲਾਂ ਵੀ ਆਈ ਹੋਈ ਆ ਉਹ ਨੋ ਸਾਡੀ ਚਾਰ ਜੀ ਨੇ ਘਰ ਵਿੱਚ ਕਦੀ ਇਤਨੁਤਰ ਗੱਲ ਸੁਣੀ ਉਹਨਾਂ ਦੀ ਤੂੰ ਮਿੰਟ ਚਲੋ ਝੂਠੀ ਕਰਤਾ ਮੰਮੀ ਇੱਕ ਮਨ ਮੈਂ ਕੀਨ ਤਾਂ ਕਰ ਲਾ ਮੈਂ ਤਾਂ ਨਾ ਕਰ ਤੁਹਾਡੇ ਬਾਰੇ ਤੇ ਨਾ ਹੀ ਕਦਰ ਮੋੜ ਬਾਰੇ ਕਦੇ ਮਾੜਾ ਨਹੀਂ ਬੋਲੇ ਮਮੀ ਤੁਸੀਂ ਇੱਕ ਮੈਂ ਤੈਨੂੰ ਬੁਲਾ ਦਲਾਂ ਪੁੱਛਦਾ ਲਾ ਵੀ ਗੱਲ ਹੋਈਗੀ ਸੀ ਚੁੱਪ ਵੱਡੀ ਆਈ ਪੁੱਛ ਪੁਛਾਈਏ ਕਰਨ ਵਾਲੀ ਕੱਲ ਆਕੇ ਤੂੰ ਸਾਡੇ ਵਿੱਚ ਫਰਕ ਪਾਤਾ ਪੁੱਛ ਪੁਛਾਈਏ ਕਰਨ ਨੂੰ ਫਿਰਦੀ ਐ ਖਬਰਦਾਰ ਮੈਂ ਜਿਹੋ ਜਿਹਾਂ ਮਰਜ਼ੀ ਤੈਨੂੰ ਕੱਪੜਾ ਲੈ ਕੇ ਦੇਵਾਂ ਜੇ ਕਿਸੇ ਨੂੰ ਦੱਸਿਆ ਵੇ ਇਹ ਕੱਪੜੇ ਮਹਿੰਗੇ ਆ ਜੱਸ ਸਾਸ ਤੇ ਆ ਮੈ ਤੋਂ ਬੁਰਾ ਕੋਈ ਨਹੀਂ ਜਿਸ ਘਰ ਵਿੱਚ ਰਹਿਣਾ ਨਾ ਬੰਦਿਆਂ ਵਾਂਗੂ ਰਹਿ ਨਹੀਂ ਜੁੱਤੀਆਂ ਮਾਰ ਕੇ ਕੱਢੂ ਤੈਨੂੰ ਗੁੱਤ ਨਹੀਂ ਨੂੰ ਦੇ ਦੋ ਤੈਨੂੰ ਬਾਹਰ ਲੱਗੇ ਸਾਜ ਮਰ ਲਫੇੜਾ ਕਰਲਾ ਕਰ ਜਿਹੜਾ ਕਰਦੀਆਂ ਹੁਣ ਇਹਨੂੰ ਚਿੱਤਰ ਖਾਦੇ ਬਿਨਾ ਰੋਟੀ ਨਹੀਂ ਪੱਚਦੀ ਅੱਮਾ ਕਿਹਨੂੰ ਇਸ ਮੱਤ ਦੇਖਦੀ ਤੂੰ ਮੇਰੇ ਇਹ

ਮੈਂ ਤਾਂ ਆ ਗਿਆ ਤੇ ਇਹ ਕਿਹੜਾ ਫੋਨ ਸੀ ਤੇ ਮੇਰੇ ਅੱਗੇ ਤੂੰ ਫੋਨ ਕੱਟਦਾ ਨਹੀਂ ਜੀ ਐਵੇਂ ਜੀ ਕੋਈ ਗੱਲ ਨਹੀਂ ਮੇਰੇ ਸਹੇਲੀ ਦਾ ਫੋਨ ਸੀ ਗੱਲ ਹੋ ਗਈ ਸੀ ਤਾਂ ਕੱਟਦਾ ਸਹੇਲੀ ਦਾ ਉਹ ਸਹੇਲੀ ਦਾ ਫੋਨ ਸੀ ਕਿ ਕਿਸੇ ਆਸ਼ਕ ਦਾ ਫੋਨ ਸੀ ਆ ਕੇ ਬੋਲ ਜਾਨੇ ਜੀ ਤੁਸੀਂ ਮੈਂ ਤੁਹਾਨੂੰ ਝੂਠ ਥੋੜੀ ਬੋਲੂਗੀ ਜੇ ਨਹੀਂ ਯਕੀਨੀ ਮੇਰੇ ਤੇ ਤਾਂ ਆ ਲੈ ਫੋਨ ਚੈੱਕ ਕਰ ਲਓ ਉਹ ਮੈਂ ਸਭ ਜਾਣਦਾ ਤੇਰੇ ਵਰਗੀਆਂ ਫਫੇ ਕੁੱਟਣੀਆਂ ਨੂੰ ਘਰ ਵਾਲੇ ਮੂਰੇ ਕੁਝ ਹੋਰ ਹੁੰਦੀਆਂ ਤੇ ਪਿੱਛੋਂ ਕੁਝ ਹੋਰ ਇਨਮੋਲ ਖਾਂਦਾਂ ਦੀ ਧੀ ਨਾ ਤਾਂ ਕਦੇ ਬਾਪ ਜੀ ਪੱਗ ਨੂੰ ਦਾਗ ਲਗਨ ਦਿੱਤਾ ਸੀ ਤੇ ਨਾ ਹੀ ਕੋਈ ਤੁਹਾਡੇ ਤੇ ਝੂਠਾ ਧੱਬਾ ਲਾਉਣਾ ਉਹ ਬੱਸ ਬੱਸ ਅੱਜ ਕੱਲ੍ਹ ਨੇ ਇਹੋ ਜਿਹੇ ਗੱਲਾਂ ਤੇ ਕੋਈ ਚ ਯਕੀਨ ਨਹੀਂ ਕਰਦਾ ਆ ਤੇਰੇ ਵਰਗੀਆਂ ਹੋਰ ਪਤਾ ਨਹੀਂ ਕਿੰਨੀਆਂ ਕਾ ਇਹੋ ਜਿਹੇ ਗੱਲਾਂ ਤੇ ਰੱਟੇ ਲਾ ਲੈਂਦੀਆਂ ਅਨਮੋਲ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਮੈਂ ਤਾਂ ਤੁਹਾਨੂੰ ਕਹਿ ਵੀ ਦਿੱਤਾ ਵੀ ਚਾਹੇ ਫੋਨ ਚੈੱਕ ਕਰ ਲਓ ਨਾਲੇ ਜਦੋਂ ਮੇਰਾ ਤੁਹਾਡੇ ਨਾਲ ਵਿਆਹ ਹੀ ਹੋ ਗਿਆ ਪਰ ਮੈਂ ਹੋਰ ਕਿੱਥੇ ਜਾਣਾ ਵਿਸ਼ਾਲੀ ਆ ਜਿਹੜੀ ਮੰਮੀ ਕੋਲ ਤੇਰੀ ਚਵੜ ਚਵੜ ਜਵਾਨ ਚੱਲਦੀ ਆ ਨਾ ਆਹ ਲੱਛਣ ਛੱਡ ਦੇ ਨਹੀਂ ਮੈਥੋਗੋਰਾ ਕੋਈ ਨਹੀਂ ਫਿਰ ਅਸੀਂ ਮੈਂ ਤਾਂ ਮੰਮੀ ਨੇ ਕੁਝ ਕਿਹਾ ਹੀ ਨਹੀਂ ਪਤਾ ਨਹੀਂ ਤੁਹਾਡੇ ਕੰਨ ਕੌਣ ਭਰਦਾਗਾ ਨਾ ਕੀ ਕਹਿੰਨੀ ਕੰਨ ਕੌਣ ਭਰਦਾ ਨਾ ਤੇਰਾ ਕਹਿਣ ਦਾ ਮਤਲਬ ਕੀ ਆ ਵੀ ਮੇਰੀ ਮਾਂ ਮੇਰੇ ਕੰਨ ਭਰਦੀ ਆ ਉਹ ਸ਼ਰਮ ਮੰਨ ਲਾ ਮੜੀ ਮੋਟੀ ਸ਼ਰਮ ਬੋਲ ਤੁਸੀਂ ਐ ਕਿਉਂ ਕਰਦੇ ਹੋ ਤੁਹਾਨੂੰ ਪਤਾ ਨਾ ਮੈਂ ਕਿਹਸਾ ਹਾਲਤ ਚਾ ਤਾਂ ਫਿਰ ਵੀ ਤੁਸੀਂ ਮੇਰੇ ਨਾਲ ਇਹ ਸਭ ਕਰਦੇ ਹੋ ਹਾਂ ਇਹ ਸਭ ਤੇਰੇ ਨਾਲ ਮੈਂ ਕਰੂੰਗਾ ਤੇ ਜਦੋਂ ਤੱਕ ਤੂੰ ਸਹੇਗੀ ਤੇ ਜਦੋਂ ਤੇਰੀ ਸਹਿਣ ਦੀ ਹਿੰਮਤ ਖਤਮ ਹੋ ਗਈ ਨਾ ਤਾਂ ਮੈਨੂੰ ਦੱਸ ਦੇ ਦੀ ਪਰ ਮੇਰੇ ਕਸੂਰ ਕੀ ਆ ਮੈਂ ਹੈ ਜੱਕੀ ਤਰਦੀ ਆ ਤੁਹਾਨੂੰ ਕਟੁਕੜ ਤਰਸਣਾ ਚਾਹੀਦਾ ਨਾ ਮੇਰੇ ਪੇਟ 'ਚ ਤੁਹਾਡਾ ਬੱਚਾ ਪਲ ਰਿਹਾ ਕੀ ਬੱਚਾ ਖਗੜਾ ਕੀ ਦਾ ਗੰਦ ਚੱਕੀ ਫਿਰਦੀ ਆ ਤੂੰ ਫੋਨ ਮੇਰਾ ਕੋਈ ਨਹੀਂ ਹੈਗਾ ਇਹ। ਤਣੀ ਕੀ ਗੰਦੀ ਲਾਦਾ ਇਹ। ਪਰ ਮੋਲ ਜੇ ਮੈਨੂੰ ਤੁਹਾਨੂੰ ਐਵੇਂ ਦੀ ਲੱਗਦੀ ਸੀ ਫਿਰ ਤੁਸੀਂ ਵਿਆਹ ਹੀ ਕਿਉਂ ਕਰਵਾਇਆ ਸੀ? ਹੁਣ ਆ ਕੁਛ ਕਰਦੇ ਹੋ। ਖੱਟੂ-ਖੱਟੂ ਮੇਰੀ ਜ਼ਿੰਦਗੀ ਤਾਂ ਨਾ ਖਰਾਬ ਹੁੰਦੀ। ਵਿਆਹ? ਉਹ ਤੂੰ ਵਿਆਹ ਦੀ ਗੱਲ ਕਰਦੀ ਆ। ਉਹ ਮੈਂ ਤਾਂ ਪਤਾ ਨਹੀਂ ਕਿੰਨਿਆਂ ਕ ਦੀ ਜ਼ਿੰਦਗੀ ਖਰਾਬ ਕੀਤੀ ਐ। ਤੇਰੇ ਨਾਲ ਵਿਆਹ ਕਰਾਉਣਾ। ਥਾ ਮੇਰੀ ਸਿਰਫ ਮਜਬੂਰੀ ਸੀ। ਮਜਬੂਰੀ। ਮਜਬੂਰੀ ਮਜਬੂਰੀ ਤਾਂ ਤੁਸੀਂ ਆਖ ਖੜੀ ਕੀਤੀ ਸੀ ਨੂੰ ਜਦੋਂ ਮੈਂ ਪ੍ਰੈਗਨੈਂਟ ਹੋ ਗਈ ਤਾਂ ਤੁਸੀਂ ਬਦਨਾਮੀ ਦੇ ਡਰ ਨੂੰ ਵਿਆਹ ਕਰਵਾ ਲੈ ਮੇਰੇ ਨਾਲ ਬਦਨਾਮੀ ਹੋ ਬਦਨਾਮ ਤਾਂ ਜੱਟ ਹੋਇਆ ਨਹੀਂ ਹਜੇ ਤੱਕ ਤੇ ਨਾ ਕਦੇ ਹੋਊਗਾ ਓਏ ਉਹ ਤਾਂ ਤੇਰੀ ਮਾਂ ਕੇ ਸਾਡੇ ਪੈਰਾਂ ਚ ਡਿੱਗ ਪਈ ਇਹ ਤਾਂ ਮੈਨੂੰ ਮਜਬੂਰੀ ਕਰਨ ਹਾਂ ਕਰਨੀ ਪੈਗੀ ਉਹ ਨਹੀਂ ਮੈਂ ਤੇਰੇ ਵਰਗੀ ਨਾਲ ਕਿੱਥੇ ਵਿਆਹ ਕਰਵਾਉਂਦਾ ਸੀ ਬਸ ਇਹ ਤਾਂ ਮੇਰੀ ਗਲਤੀ ਰਹੇਗੀ ਮੈਂ ਤਾਂ ਤੁਹਾਨੂੰ ਪਿਆਰ ਕੀਤਾ ਸੀ ਨਾ ਪਰ ਜੇ ਮੈਨੂੰ ਵੇ ਗਲਤ ਕਦਮ ਕਦੇ ਨਾ ਚੱਕਦੀ। ਉਹ ਜਾ ਹੁਣ ਤੁਰ ਜਾ। ਤੈਨੂੰ ਰੋਕਦਾ ਕੌਣਾ? ਤੇ ਨਾਲੇ ਕੀ ਪਤਾ ਕੀ ਦਾ ਖੂਨ ਚੱਕੀ ਫਿਰਦੀ ਆ ਤੂੰ? ਮੂੰਹ ਲਾ ਕੇ ਬੋਲ ਜਾਨੇਓ। ਜੇ ਤੁਸੀਂ ਗਲਤ ਸੀ ਤੇ ਦੋਤਲੇਵੇਂ ਨਹੀਂ ਵੀ ਪਹਿਵੀਂ ਗਲਤ ਆ। ਮੈਂ ਤਾਂ ਤੁਹਾਡੇ ਤੋਂ ਵੀ ਨਾ ਕਦੇ ਵੀ ਕਿਸੇ ਵਾਂ ਲੱਕ ਚੱਕਣੀ ਵੇਖਿਆ। ਹਾਂ ਮੈਂ ਤਾਂ ਗਲਤ ਸੀ ਤੇ ਨਾਲੇ ਤੂੰ ਮੈਥੋਂ ਕੀ ਲੈਣਾ? ਜੇ ਤੈਨੂੰ ਆਹ ਲਾਦ ਭਾਰ ਲੱਗਦੀ ਆ ਨਾ ਤਾਂ ਜਾ ਕੇ ਅਬੋਰਸ਼ਨ ਕਰਾ ਦੇ। ਘਰੋਂ ਨਹੀਂ ਸੂਰਤ। ਮੂੰਹ ਅੱਗੇ ਬੋਲੋ ਜਾਂਦੇ ਤੁਸੀਂ ਮੈਂ ਕਿਉਂ ਕਰਾਂ ਇਹ ਬਾਤ ਤੁਹਾਨੂੰ ਤੁਹਾਡਾ ਬੱਚਾ ਚਾਹੀਦਾ ਨਹੀਂ ਲੋਕ ਤਾਂ ਬੱਚਿਆਂ ਦੇ ਖਾਤੇ ਨੇ ਮੰਨਤਾ ਮੰਗਦੇ ਆ ਤੇ ਤੁਸੀਂ ਕਹਿੰਦੇ ਬੱਚਾ ਘਿਰਾ ਦੇ ਮੰਨਤਾ ਮੰਗਦੇ ਆ ਉਹ ਮੈਨੂੰ ਕੋਈ ਨਹੀਂ ਹੈਗਾ ਪਾਪ ਪੁੰਨ ਦਾ ਜਾ ਜਾ ਕੇ ਕੰਮ ਕਰ ਲਾ ਮੈਂ ਬੰਦ ਝੱਟ ਆਰਾਮ ਕਰਨਾ ਕਿਵੇਂ ਕਰਦੀ ਆ ਪਖੰਡ ਸਾਲੀ ਦੀ ਰੋਣਾ ਆਉਂਦਾ ਇਹਨਾਂ ਨੂੰ ਜਿੰਨਾ ਮਰਜ਼ੀ ਰਵਾ ਲੋ ਪੀਆ ਇੱਥੇ ਮੌਜ ਨਾਲ ਵੀ ਕੰਮ ਕਰ ਲਾ ਉੱਥੇ ਮੇਰੀ ਮਾਂ ਕੱਲੀ ਲੱਗੀ ਪਈ ਆ ਕੰਮ ਕਰਨ ਮੰਮੀ ਜੀ ਮੰਮੀ ਜੀ ਕੀ ਗੱਲ ਆ ਪੁਰਾ ਆਰਾਮ ਵੀ ਕਰਨ ਦੇ ਦਿਆ ਕਰ ਮੈਨੂੰ ਮੰਮੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ ਹਾਂ ਬੋਲ ਨਾ ਕੀ ਕਹਤਾ ਮੇਰੇ ਪੁੱਤ ਨੇ ਜੇ ਕਿਹਾ ਵੀ ਹੋਣਾ ਨਾ ਤੂੰ ਜ਼ਰੂਰ ਕੋਈ ਗਲਤੀ ਕੀਤੀ ਹੋਣੀ ਆ ਤਾਂ ਹੀ ਕੁਝ ਕਿਹਾ ਹੋਣਾ ਮੇਰੇ ਪੁੱਤ ਦਾ ਦਿਮਾਗ ਨਹੀਂ ਖਰਾਬ ਜਿਹੜਾ ਉਹੀ ਤੈਨੂੰ ਬੋਲੀ ਜਾਵੇ ਨਹੀਂ ਮੰਮੀ ਮੈਂ ਤਾਂ ਉਹਨਾਂ ਨੂੰ ਕੁਝ ਗਲਤ ਵੀ ਨਹੀਂ ਬੋਲਿਆ ਤੇ ਨਾ ਹੀ ਕੋਈ ਗਲਤੀ ਕੀਤੀ ਆ ਉਹ ਤਾਂ ਇਹ ਵੀ ਨਹੀਂ ਦੇਖਦੇ ਵੀ ਮੇਰੀ ਹਾਲਤ ਕੀ ਆ ਬਸ ਕਦੇ ਨਾ ਕੁਝ ਨਾ ਕੁਝ ਬੋਲਦੇ ਰਹਿੰਦੇ ਆ ਨਾ ਤੂੰ ਕੀ ਬੁਝਾਰਤਾ ਜਿਵੇਂ ਪਾਈ ਜਾਨੀ ਆ ਮੈਨੂੰ ਕੀ ਕਹਤਾ ਮੇਰੇ ਪੁੱਤ ਨੇ ਦੱਸ ਮੰਮੀ ਜੀ ਤੁਹਾਨੂੰ ਵੀ ਪਤਾ ਤੇ ਜਨੂ ਮੈਂ ਵੀ ਹਟੋ ਪਹਿਲਾਂ ਪ੍ਰੈਗਨੈਂਟ ਹੋਈ ਸੀ ਨਾ ਤਾਂ ਸਾਰਿਆਂ ਦੇ ਸਾਂਝ ਨਾਲ ਇਹ ਰਿਸ਼ਤਾ ਹੋਇਆ ਸੀ ਪਰ ਹੁਣ ਉਹ ਮੁੱਲ ਮੈਨੂੰ ਕਹਿੰਦਾ ਵੀ ਪਤਾ ਨਹੀਂ ਇਹ ਕਿਹਦੀ ਲਾਦਾ ਨਾ ਸਹੀ ਕਹਿੰਦਾ ਮੇਰਾ ਪੁੱਤ ਨਾਲੇ ਮੈਂ ਕਿਹੜਾ ਅੰਤਰਜਾਮੀ ਆ ਜਿਹੜਾ ਮੈਨੂੰ ਪਤਾ ਕਿ ਮੇਰੇ ਪੁੱਤ ਦੀ ਹਾ ਲਾਦਾ ਕਿ ਕਿਹਦੀ ਆ ਪਰ ਮੰਮੀ ਇਹ ਗੱਲਾਂ ਤਾਂ ਤੁਸੀਂ ਉਦੋਂ ਸੋਚ ਰਹੀ ਸੀ ਹੁਣ ਤਾਂ ਤੁਸੀਂ ਮੈਨੂੰ ਵਾਹ ਕੇ ਇਸ ਘਰ ਚ ਲੈ ਆਏ ਹੋਣੇ ਗੱਲਾਂ ਕਰਨ ਦਾ ਕੀ ਮਤਲਬ ਆ ਐਡਾ ਵੀ ਪਾਗਲ ਨਹੀਂ ਮੇਰਾ ਪੁੱਤ ਜਿੱਡਾ ਸਮਝੀ ਬੈਠੀ ਆ ਨਾਲੇ ਮੈਂ ਤਾਂ ਖੁਦ ਫਸ ਗਈ ਤੇਰੇ ਨਾਲ ਆਪਣੇ ਪੁੱਤ ਦਾ ਵਿਆਹ ਕਰਵਾ ਕੇ ਕਿਉਂ ਮੰਮੀ ਨਾਲੇ ਕੀ ਨਹੀਂ ਕੀਤਾ ਮੈਂ ਤੁਹਾਡੇ ਲਈ ਸਾਰੇ ਕੰਮ ਮੈਂ ਹੀ ਕਰਦੀ ਹਾਂ ਤੁਹਾਨੂੰ ਅੱਜ ਤੱਕ ਕੋਈ ਕੰਮ ਨਹੀਂ ਕਰਨ ਦਿੱਤਾ ਤੇ ਇਸ ਹਾਲਤ ਚ ਵੀ ਮੈਂ ਆਪ ਹੀ ਸਾਰੇ ਕੰਮ ਕਰਦੀ ਹਾਂ ਨਾ ਤੇਰੇ ਕੰਮ ਨੂੰ ਕੀ ਚੱਟਣਾ ਤੂੰ ਸਾਨੂੰ ਸੋਨੇ ਦੀਆਂ ਰੋਟੀਆਂ ਨਹੀਂ ਖਵਾਉਂਦੀ ਜਿਹੋ ਜਿਹਿਆਂ ਲੋਕਾਂ ਦੀਆਂ نوਹਾ ਕੰਮ ਕਰਦੀਆਂ ਉਹੋ ਜਿਹੇ ਤੂੰ ਕਰਦੀਆਂ ਤੂੰ ਕੀ ਜੱਗੋਂ 12 ਕੰਮ ਕਰਦੀਆਂ ਸਾਡੇ ਵਾਸਤੇ 아이 ਵੱਡੀ ਅੱਖੇ ਮੈਂ ਸਾਰਾ ਕੰਮ ਕਰਦੀ ਆ ਮੰਮੀ ਮੰਨੇ ਸਾਰੇ ਇਕੋ ਜਿਹਾ ਕੰਮ ਕਰਦੇ ਆ ਪਰ ਮੇਰੇ ਵਾਂਗ ਕੋਈ ਜੁਲਮ ਨਹੀਂ ਸਹਿੰਦਾ ਨਾਲ ਇਸ ਹਾਲ ਤੇ ਚਤਨਾ ਲੋਕ ਇੰਨਾ ਖਿਆਲ ਰੱਖਦੇ ਆ ਤੇ ਮੈਂ ਇੱਥੇ ਜੁਲਮ ਤੇ ਜੁਲਮ ਸਹ ਰਹੀ ਆ ਨਾ ਮੇਰੀ ਗੱਲ ਸੁਣ ਲੈ ਇੱਕ ਆ ਬੂਥਾ ਅੱਡ ਕੇ ਨਾ ਮੈਨੂੰ ਦਿਖਾ ਇੱਥੇ ਇੱਥੇ ਜੇ ਰਹਿਣਾ ਨਾ ਇੱਥੇ ਉਹੀ ਕਰਨਾ ਪੈਣਾ ਜੋ ਅਸੀਂ ਚਾਹਨੇ ਆ ਜਿਸ ਦਿਨ ਸਾਡੇ ਵਿਰੁੱਧ ਚੱਲ ਪਈ ਨਾ ਤਰ ਬੋਰੀ ਵਸਤਰਾ ਚ ਕਾ ਦੂੰਗੀ ਤੇ ਪੇਕੀ ਜਾ ਕੇ ਸਾਹ ਲਈ ਲੱਗੇ ਸਾਹਮਣੇ ਤੈਨੂੰ ਲੱਗ ਪੈਂਦੀ ਤੜਕੇ ਆਥਣੇ ਕੀਰਨੇ ਪਾਉਣ ਜਿਵੇਂ ਕੋਈ ਮਰ ਗਿਆ ਹੁੰਦਾ ਮੰਮੀ ਆ ਕੀ ਬੋਲ ਜਾਂਦੇ ਓ ਤੁਸੀਂ ਮੈਂ ਤਾਂ ਜਦੋਂ ਜਾਣਾ ਸੀ ਉਦੋਂ ਨਹੀਂ ਗਈ ਹੈਗੀ ਇੱਥੋਂ ਹੁਣ ਮੈਂ ਕਿੱਥੇ ਜਾਣਾ ਨਾਲੇ ਕੁੜੀਆਂ ਦੇ ਤਾਂ ਦੋ ਘਰ ਹੁੰਦੇ ਨੇ ਵਿਆਹ ਤੋਂ ਪਹਿਲਾਂ ਪੇਕਾ ਕਰ ਤੇ ਵਿਆਹ ਤੋਂ ਬਾਅਦ ਸੋਹਰਾ ਕਰ ਮੇਰੀ ਗੱਲ ਸੁਣ ਲਈ ਸਾਰਿਆਂ ਦੇ ਦੋ ਹੀ ਹੁੰਦੇ ਨੇ ਤੂੰ ਕੀ ਇੱਥੇ ਬੱਕਰੀ ਆਈ ਆ ਨਾਲੇ ਆਪਣੇ ਪੇਕੇਆਂ ਨੂੰ ਫੋਨ ਕਰ ਦੇ ਆ ਤੇਰਾ ਕੋ ਹਿੱਲ ਅਵਸਿੱਲਾ ਕਰਨ ਤੇਰੇ ਜਿਨੇਪੇ ਵਾਸਤੇ ਇੱਕ ਫੁੱਟੀ ਕੌਡੀ ਵੀ ਹੈ ਨਹੀਂ ਸਾਡੇ ਕੋਲ ਲੱਗੀ ਸਮਝ ਪਰ ਮੰਮੀ ਹੁਣ ਤਾਂ ਮੈਂ ਇੱਥੇ ਰਹਿਣੀ ਆ ਤਾਂ ਫਿਰ ਹੱਕ ਤੁਹਾਡਾ ਬਣਦਾ ਜਿਵੇਂ ਆਪਦੀ ਪੇਕੇ ਘਰੇ ਰਹਿੰਦੀ ਤਾਂ ਉਹਨਾਂ ਦਾ ਹੱਕ ਬਣਦਾ ਸੀ ਦੇਖ ਮੈਨੂੰ ਸਿਆਣੀ ਬਿਆਣੀ ਨੂੰ ਨਾ ਬਹੁਤੀ ਅਕਲ ਨਸ ਖਾ ਜੇ ਇਸ ਘਰ ਵਿੱਚ ਰਹਿਣਾ ਨਾ ਉਹੀ ਕਰਨਾ ਪੈਣਾ ਜੋ ਅਸੀਂ ਚਾਹੁੰਦੇ ਆ ਤੇ ਇਸ ਘਰ ਦੇ ਜੋ ਉਸੂਲ ਆ ਗੱਜੇ ਕਿ ਦਫਾ ਹੋ ਕੰਕੂਮ ਕਰ ਇੱਥੇ ਲੱਗਿਆ ਮੇਰੇ ਸਹਰਾਣੇ ਬੈਠ ਕੇ ਕੀੜਨੇ ਪਉਣ ਕੋਈ ਕੱਲ ਨਹੀਂ ਮੰਮੀ ਜੀ ਮੈਂ ਕਰ ਦਿੰਨੀ ਆ ਵੀਰੇ ਨੂੰ ਹੁਣ ਪਰ ਮੈਨੂੰ ਥੋੜਾ ਤਾਂ ਇਹ ਨਹੀਂ ਸੀ ਨੀ ਜਾ ਪਰੇ ਵੀਰੇ ਨੂੰ ਕਰ ਚਾਹੇ ਮਾਂ ਨੂੰ ਕਰ ਚਾਹੇ ਪਿਓ ਨੂੰ ਕਰ ਮੇਰੇ ਸਹਰਾਣੇ ਲੱਗ ਪਈ ਆ ਕੇ ਭੁੱਖਣ ਖੈਰ ਸੁੱਖ ਨਹੀਂ ਮਨਾਉਂਦੀ ਮੇਰੇ ਪੁੱਤ ਦੀ ਸ਼ਿਕਾਇਤਾਂ ਲਾਉਣ ਲੱਗ ਪਈ ਓਕੇ ਆ ਘੜਦਾ ਉਹ ਕਰਦਾ ਆਪਦੇ ਲੱਛਣ ਕਿਵੇਂ ਸਹੀ ਨੇ ਵਿਆਹ ਤੋਂ ਪਹਿਲਾਂ ਖੇ ਖਾਂਦੀ ਰਹੀ ਕਿੱਥੇ ਸਾਡੇ ਕਰਮਾਂ ਚ ਇਹ ਮੜੀ ਪਈ ਸੀ ਨਖਸਮੇ ਪਤਾ ਨਹੀਂ ਇਹਦੇ ਤੋਂ ਕਦੋਂ ਖੇੜਾ ਛੁੱਟਣਾ ਕਦੋਂ ਨਹੀਂ ਬੇਬੇ ਕਰੀ ਸੀ ਇਹਦੇ ਨਾਲ ਗੱਲ ਕੀ ਕਹਿੰਦੀ ਬੇਪੁੱਤ ਕਰੀ ਸੀ ਮੈਂ ਕਿਹਾ ਜਾਂ ਤਾਂ ਇੱਥੋਂ ਆਪਣਾ ਡੰਡੀ ਡੋਰਾ ਚਾਕੇ ਤਿੱਤਰ ਹੋ ਜਾ ਜਾਂ ਫਿਰ ਆਪਣੇ ਪੇਕਿਆਂ ਤੋਂ ਪੈਸੇ ਮੰਗਵਾ ਸਾਡੇ ਪੱਲੇ ਢੇਲਾ ਨਹੀਂ ਹੈਗਾ ਤੇਰਾ ਜਨੇਪਾ ਜਿਉ ਨੂੰ ਪਕਰਾਉਣ ਨੂੰ ਕੋ ਕਾਨੂੰ ਬੇਬੇ ਉਹਨਾਂ ਕੋਲ ਮਲੰਗਾਂ ਕੋਲ ਕਿੱਥੇ ਆ ਪੈਸੇ ਹੋਰ ਪਤਾ ਪਾ ਲਵਾਂਗੇ ਪੈਸੇ ਨਾਲੇ ਆਪਾਂ ਨੂੰ ਕੀ ਪਤਾ ਬੇਦੀ ਕੁੱਖ ਚ ਕੁੜੀ ਆ ਕਿ ਮੁੰਡਾ ਜੇ ਕੁੜੀ ਜਾਂਪੇ ਸਾਡੇ ਤਾਂ ਪੈਸੇ ਬਰਬਾਦ ਹੋ ਜਾਣਗੇ ਗੱਲ ਤਾਂ ਤੇਰੀ ਠੀਕ ਆ ਬੇਬੇ ਹੋਰ ਨਹੀਂ ਕੁਝ ਬੋਲੀਏ ਬੇ ਪਤ ਬੋਲਣ ਤਾਂ ਗ੍ਰੱਠ ਦੀ ਜਵਾਨ ਹੈ ਦੀ ਲੱਗੀ ਸੀ ਮੋਰੇ ਭੌਂਕਣ ਸਣਾ ਤੀਆਂ ਫੇ ਤੱਤੀਆਂ ਤੱਤੀਆਂ ਬਹਿ ਗਿਆ ਮੂਦੀ ਝੱਗ ਵਾਂਗੂ ਆਹੀ ਗੱਲਾਂ ਤੋਂ ਖੇ ਛੱਡਦੀ ਏ ਬੇਬੇ ਮੈਂ ਤੈਨੂੰ ਉਦੋਂ ਕਿਹਾ ਸੀ ਵੀ ਨਾ ਕਰ ਇਹਦੇ ਨਾਲ ਰਿਸ਼ਤਾ ਉਦੋਂ ਤੂੰ ਵੀ ਨਹੀਂ ਮੰਨੀ ਮਾੜਾ ਜਿਹੇ ਦੀ ਮਾਂ ਆਪਣੇ ਪੈਰੀਂ ਆ ਕੇ ਕੀ ਡਿੱਗ ਪਈ ਤੂੰ ਤਾਂ ਝੱਟ ਰਿਸ਼ਤੇ ਨੂੰ ਹਾਂ ਕਰਤੀ ਬੇਪੁੱਤ ਫਸਿਆ ਨੇ ਮਾਰ ਤਾਂ ਖਾਣੀ ਸੀ ਕਹਿੰਦੇ ਹੁੰਦੇ ਜਦ ਦੁੱਖਣੀ ਚ ਸਿਰ ਆ ਗਿਆ ਦੋ ਸੱਟਾ ਵੱਧ ਕੀ ਤੇ ਘਟ ਕੀ ਜਾਂਦੇ ਦੀ ਮਾਂ ਆ ਕੇ ਇੱਕ ਲੈਣੀ ਜਹੀ ਰੋਣੇ ਲੱਗ ਪਈ ਫੇ ਗੜ ਪਿਆ ਢੋਲ ਵਜਾਉਣਾ ਹੀ ਪੈਣਾ ਸੀ ਉਹ ਕਾਨੂੰ ਬੇਬੇ ਤੂੰ ਵੀ ਹੁਣ ਹੀ ਪੇਰਲ ਜਾਨੀ ਆ ਮਾੜਾ ਜੇ ਕੋਈ ਰੋਣ ਲੱਗ ਜੇ ਉਹਨੂੰ ੱੱੱਕੇ ਮਾਰ ਕੇ ਬਾਹਰ ਕੱਢ ਦੇ ਆਪਣਾ ਕੀ ਕਰ ਲੈਂਦੀ ਉਹ ਪੁੱਤ ਜੇ ੱੱੱਕੇ ਮਾਰ ਕੇ ਉਹਨੂੰ ਬਾਹਰ ਕੱਢਦੀ ਨਾ ਉਹ ਸੱਥਾ ਪੰਚਾਇਤਾਂ ਚ ਜਾਂਦੀ ਜੇ ਪੰਚਾਇਤ ਕਰ ਲੈਂਦੀ ਨਾ ਸਾਰੇ ਪਿੰਡੇ ਸਾਡੀ ਮਿੱਟੀ ਪੱਟ ਹੋ ਜਾਣੀ ਸੀ ਬੇਬੇ ਉਹ ਐ ਕਿਵੇਂ ਚਲੀ ਜਾਂਦੀ ਬੇਬੇ ਉਹਨਾਂ ਨੂੰ ਆਪਦੀ ਇੱਜ਼ਤ ਨਹੀਂ ਪਿਆਰੀ ਨਾਲੇ ਕੀ ਪਤਾ ਆ ਕੀਦਾ ਗੰਦ ਚੱਕੀ ਫਿਰਦੀ ਆ ਪੁੱਤ ਇਹ ਤਾਂ ਹੁਣ ਚੱਲਣਾ ਹੀ ਪੈਣਾ ਸਿਆਣੇ ਕਹਿੰਦੇ ਹੁੰਦੇ ਆ ਵੇ ਗਲ ਪਿਆ ਢੋਲ ਬੁਜਾਉਣਾ ਹੀ ਪੈਂਦਾ ਹੁੰਦਾ ਕੋਈ ਨਾ ਬੇਬੇ ਹੋ ਰਾਬthetare ਨੇ ਜੇ ਕੁੜੀ ਹੋ ਗਈ ਨਾ ਇਹ ਤੋਂ ਮੈਂ ਤਲਾਕ ਲੈ ਲੂੰ ਵਧੀਆ ਬੰਨਾ ਵੇ ਸਦਰਿਆ ਤਲਾਕ ਕਿਤੇ ਐਵੇਂ ਮਿਲ ਜਾਊ ਅਗਲੀ ਵਿਆਹ ਦਾ ਖਰਚਾ ਲੈ ਕੇ ਖੇੜਾ ਛੱਡੂ ਆ ਜਿਹੜਾ ਜੰਮਣਾ ਜਾਂ ਜੰਮਣੀ ਉਹਦਾ ਖਰਚਾ ਅਲੱਗ ਲਊਗੀ ਤੂੰ ਹੀ ਕਮਲੀਆਂ ਹੀ ਮਾਰੀ ਜਾਣਾ ਹਾ ਇਹ ਵੀ ਸਾਲਾ ਸਿਆਪਾ ਹੀ ਐ ਬੇਬੇ ਤੂੰ ਵੀ ਬਾਲੀ ਡਰਪੋਕ ਆ ਆ ਮਿੱਟੀ ਪੱਟੂ ਮਿੱਟੀ ਪੱਟੂ ਬਾਲੀ ਗੱਲ ਕਹਿ ਕੇ ਨਵੀਂ ਢੇਰੀ ਢਾ ਜਣੀ ਆ ਬੇ ਪੁੱਤ ਢੇਰੀ ਨਹੀਂ ਢਾਉਂਦੀ ਤੈਨੂੰ ਬਚਾਉਣੀ ਆ ਅਗਲੀ ਤਾਂ ਲੋਕਾਂ ਨੂੰ ਤਮਾਸ਼ਾ ਦਿਖਾਉਣ ਲਈ ਤਿਆਰ ਬੈਠੀ ਐ ਓ ਬੇਬੇ ਕਿਤੇ ਨਹੀਂ ਤਮਾਸ਼ਾ ਦਿਖਾਉਂਦੀ ਨਾਲੇ ਕਰ ਕੀ ਲੈਣਗੇ ਆਪਣਾ ਉਹ ਜੇ ਪੰਚਾਇਤ ਜਾਣਗੇ ਤਾਂ ਆਪਾਂ ਵੀ ਕਹਿ ਦਾਂਗੇ ਆਪਣੇ ਕਰ ਲੈਣਗੇ ਐਵੇਂ ਡਰੀ ਜਾਨੀ ਆ ਤੂੰ ਤਾਂ ਇੰਨਾ ਸੌਖਾ ਨਹੀਂ ਹੈਗਾ ਤੈਨੂੰ ਮੈਂ ਕਿਹਾ ਨਾ ਬੇਵਲੇ ਕੁੜੀਆਂ ਦੀ ਸੁਣਦੇ ਆ ਮਿੱਟੀ ਪੱਟ ਹੋ ਜੋਗੀ ਸਾਡੀ ਜਲੂਸ ਨਿਕਲੂ ਲੱਗ ਉਹ ਕੁਝ ਨਹੀਂ ਨਿਕਲਦਾ ਕੋਈ ਨਹੀਂ ਹੁਣ ਮੈਂ ਦੇਖਣਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ ਉਹ ਚਲ ਕੋਈ ਨਹੀਂ ਫੇਰ ਨਾ ਇੰਨੇ ਸੋਚਿਆ ਕਰੈ ਨਾ ਜਾ ਆਰਾਮ ਕਰ ਲੈ ਬੰਦ ਚੜ ਧੁੱਪੇ ਫਿਰਿਆ ਰਹਿਣਾ ਚਲ ਚੰਗਾ ਉਹ ਵੀ ਕਰ ਲੈ ਆ ਰਹਾ ਕੋਈ ਗੱਲ ਨਹੀਂ ਇਹ ਤੋਂ ਖੜਾ ਤਾਂ ਛਡਾਉਣਾ ਪੈਣਾ ਛਡਾਉਂਗੀ ਵੀ ਐਦਾਂ ਦਾ ਖੜਾ ਨਾ ਹੂੰ ਮੋੜ ਕੇ ਇਸ ਘਰ ਵੱਲ ਮੂੰਹ ਬਿਨਾਂ ਕਰੂੰਗੀ ਕੋਈ ਗੱਲ ਨਹੀਂ ਦੇਖਦੇ ਆਂ ਕੀ ਕਰਨਾ ਕੀ ਨਹੀਂ ਐਨਾ ਮੇਰਾ ਪੁੱਤ ਦੁਖੀ ਕਰ ਛੱਡਿਆ ਕੀ ਕਰਾਂ ਗਲਤੀ ਵੀ ਪੁੱਤ ਦੀ ਐ ਦੇਖ ਭਾਈ ਮੈਂ ਤਾਂ ਤੁਹਾਡੀ ਕੁੜੀ ਨੂੰ ਕਹਿਤਾ ਸੀ ਪਤਾ ਨਹੀਂ ਹੁਣ ਉਹਨੇ ਤੁਹਾਨੂੰ ਦੱਸਿਆ ਜਾਂ ਨਹੀਂ ਦੱਸਿਆ ਇਹ ਨਹੀਂ ਮੈਨੂੰ ਪਤਾ ਮਾਸੀ ਜੀ ਉਹਨੇ ਮੈਨੂੰ ਦੱਸਿਆ ਫੇਰ ਹੀ ਆਇਆ ਮੈਂ ਤੁਹਾਨੂੰ ਵੀ ਪਤਾ ਐ ਮੇਰੇ ਘਰ ਵਾਲੀ ਦਾ ਵੀ ਵੱਡਾ ਪ੍ਰੋਬਲਮ ਹੋਇਆ ਬਈ ਮੈਂ ਹੁਣ ਕੀ ਕਰਾਂ ਜੇ ਤੇਰੀ ਘਰ ਵਾਲੀ ਦਾ ਵੱਡਾ ਪ੍ਰੋਬਲਮ ਹੋਇਆ ਇਹ ਤੁਹਾਡੇ ਘਰ ਦਾ ਮਾਮਲਾ ਐ ਆਪੇ ਸਲ ਜਾਓ ਤੁਹਾਨੂੰ ਵੀ ਪਤਾ ਮਾਸੀ ਜੀ ਮੇਰਾ ਖਰਚਾ ਵਾਲਾ ਹੋ ਗਿਆ ਮੈਂ ਤਾਂ ਇਹ ਕਹਿੰਦਾ ਸੀ ਆਪਾਂ ਰਲ ਮਿਲ ਕੇ ਕਰ ਲੈਂਦੇ ਆਂ ਦੇਖ ਬਈ ਜੇ ਸਾਡੇ ਕੋਲ ਹੁੰਦੇ ਸੀ ਲਾ ਦਿੰਦੇ ਤੁਹਾਡੀ ਕੁੜੀ ਤਾਂ ਨਿਤ ਨਵੇਂ ਖਰਚੇ ਕਰਾਉਂਦੀ ਆ ਸਾਡੇ ਤਾਂ ਨਹੀਂ ਇੰਨੇ ਖਰਚੇ ਚੱਕ ਹੁੰਦੇ ਉਹਦੇ ਆ ਇੱਕ ਵਾਰੀ ਸੁਣ ਲੈ ਚਾਹੇ 10 ਵਾਰੀ ਸੁਣ ਲੈ ਪਰ ਮਾਸੀ ਜੀ ਇਹ ਜੇ ਟਾਈਮ ਤਾਂ ਬੰਦਾ ਫਟ ਫੜ ਕੇ ਵੀ ਕਰ ਲੈਂਦਾ ਹੈਗਾ ਪੋਤਾ ਹੋਵੇ ਜਾਂ ਪੋਤੀ ਬੱਜਣੀ ਤਾਂ ਸੋਢੀ ਐ ਦੇਖ ਭਾਈ ਮੈਨੂੰ ਕਮਾ ਫਰਾ ਕੇ ਗੱਲ ਨਹੀਂ ਕਰਨੀ ਆਉਂਦੀ ਜਿਵੇਂ ਜਨੇਪੇ ਤੇ ਪੈਸੇ ਲਾਤੇ ਨਾ ਆ ਤੁਹਾਡਾ ਜਿਹੜਾ ਦੇਣ ਲੈਣਾ ਮੈਂ ਥੋਕ ਵਜਾ ਕੇ ਲਾਉਂਗੀ ਹਾਂ ਵਿਆਹ ਵੇਲੇ ਤਾਂ ਤੁਸੀਂ ਕਹਿੰਦੇ ਸੀ ਵੀ ਅਸੀਂ ਕੁਝ ਨਹੀਂ ਲੈਣਾ ਚਾਹੇ ਚਾਰ ਕੱਪੜੇ ਆ ਜੇ ਤੋਰ ਦਿਓ ਹੁਣ ਕੀ ਹੋ ਗਿਆ ਫਿਰ ਉਹੀ ਟਾਈਮ ਨੂੰ ਤਾਂ ਅਸੀਂ ਪਛਤਾਉਨੇ ਆ ਰੋਨੇ ਆ ਜੇ ਆ ਮਜਬੂਰੀ ਨਾਲ ਗੱਲ ਪੈਂਦੀ ਤੱਕਾ ਨੂੰ ਅਸੀਂ ਆਹ ਗੱਲ ਪਾਉਂਦੇ ਆਪਣੇ ਫਾਹਾ ਮਜਬੂਰੀਆਂ ਤਾਂ ਮਾਸੀ ਜੀ ਵੱਡੇ ਵੱਡੇ ਲੋਕਾਂ ਨੂੰ ਕਰਾ ਦਿੰਦੀ ਹੈ ਨਾ ਹਾਰਨ ਨੂੰ ਕਿਹੜਾ ਸੀ ਯੰਗ ਲੜੀ ਆ ਤੇਰੀ ਮਾਂ ਆ ਗਈ ਸਾਡੇ ਪੈਰ ਫੜ ਲੈ ਸਾਨੂੰ ਹਾਂ ਕਰਨੀ ਪਈ ਕੋਈ ਨਾ ਮਾਸੀ ਜੀ ਸਾਨੂੰ ਵੀ ਪਤਾ ਨਹੀਂ ਸੀ ਵੀ ਸਾਡੀ ਕੁੜੀ ਆ ਚੰਦ ਚਾੜੀ ਬੈਠੀ ਐ ਹੁਣ ਦੋਸ਼ ਕੀ ਦੇਈਏ ਇਹ ਤਾਂ ਭਾਈ ਤੂੰ ਪਹਿਲਾਂ ਸੋਚਣਾ ਸੀ ਪਹਿਲਾਂ ਤਾਂ ਆਵਾਰਾ ਕਰਦੀ ਕਰਦੀਆਂ ਉਹਨਾਂ ਨੂੰ ਖੁੱਲਾ ਛੱਡ ਦਿੰਦੇ ਆ ਫਿਰ ਤੁਸੀਂ ਬਗਾਨੇ ਮੁੰਡਿਆਂ 'ਚ ਕਸੂਰ ਕੱਢਦੇ ਫਿਰਦੇ ਹੋ ਸੱਥਾ ਪੰਚਾਇਤਾਂ ਦੇ ਡਰਾਵੇ ਦਿੰਦੇ ਹੋ ਮੇਰੀ ਗੱਲ ਸੁਣ ਲੈ ਭਾਈ ਇੱਕ ਵਾਰੀ ਕਹ ਲੈ ਚਾਹੇ ਮੇਰੇ ਤੋਂ 10 ਵਾਰੀ ਕਹ ਲੈ ਮੇਰੀ ਰੂ ਨਹੀਂ ਕਰਦੀ ਉਹਨੂੰ ਇੱਥੇ ਰੱਖਣ ਲਈ ਕਸੂਰ ਇੱਕ ਦਾ ਨਹੀਂ ਹੁੰਦਾ ਮਾਸੀ ਜੀ ਦੋਵਾਂ ਦਾ ਹੁੰਦਾ ਹੈ ਕਸੂਰ ਤਾਂ ਦੋਨਾਂ ਦਾ ਹੁੰਦਾ ਸਹਿਮਤੀ ਕਰਕੇ ਇੱਥੇ ਤੱਕ ਨਵ ਬਤਾਈ ਆ ਥੋੜੀ ਕੁੜੀ ਸਹਿਮਤ ਸੀ ਅਜੇ ਆਹ ਕੁਖੋ ਨਾ ਹੁੰਦੀ ਮੈਂ ਤਾਂ ਕਦੀ ਰਿਸ਼ਤਾ ਹੀ ਨਹੀਂ ਸੀ ਲੈਣਾ ਮਾਰਦੀ ਕੁੱਤਣੀਓਂ ਭਗਾ ਕੇ ਬਾਹਰ ਬੇ ਦਫਾ ਹੋ ਜਿੱਥੇ ਦੀ ਹੈ ਗਈਆਂ ਚਲੋ ਮਾਸੀ ਜੀ ਇਸ ਗੱਲ ਤੇ ਮਿੱਟੀ ਪਾਓ ਹੁਣ ਤੁਸੀਂ ਦੱਸੋ ਵੀ ਕੀ ਮੰਗਦੀ ਹੋ ਨਾ ਦੇਖ ਟੋਨੀ ਮੰਗਲ ਨੂੰ ਮੈਂ ਕਿੜਾ ਇੱਥੇ ਸੋਨੇ ਦੀਆਂ ਮੋਹਰਾ ਮੰਗ ਲਈਆਂ ਦੋ ਚਾਰ ਟੁੰਮਾ ਤੇ ਥੋੜਾ ਜਿਹਾ ਕੈਸ਼ੇ ਮੰਗਿਆ ਦੋ ਚਾਰ ਟੁੰਮਾ ਮਾਸੀ ਤੇ ਨਾ ਕੈਸ਼ក៏ ਲੈ ਲਈ ਨਾ ਦੋ ਜਾਰ ਟੁੰਮਾ ਤੇ ਸਾਹ ਚੜਾ ਲਿਆ ਕਾਕਾ ਮੇਰੀ ਗੱਲ ਸੁਣ ਆ ਜਦ ਤੇਰੇ ਜਵਾਕ ਹੋਇਆ ਤੇਰੀ ਸੱਸ ਨਹੀਂ ਸੀ ਘਨੇ ਗੱਟੇ ਲਈ ਆਈ ਤੇਰੀ ਮਾਂ ਵਾਸਤੇ ਇਹੀ ਵਸ ਮੇਰੇ ਵਾਸਤੇ ਚਾਹੀਦਾ ਨਾ ਮੈਨੂੰ ਵੀ ਤਾਂ ਮਾੜਾ ਮੋਟਾ ਟਮ ਛਲਾ ਚਾਹੀਦਾ ਹੀ ਐ ਟੁੰਮ ਤਾਂ ਮਾਸੀ ਜੀ ਇੱਕ ਅੱਧੀ ਹੁੰਦੀ ਐ ਤੇ ਇੰਨੇ ਟੂਮਾ ਤੁਸੀਂ ਕੀ ਕਰਨੀ ਐ ਨਾ ਮੈਂ ਕਿ ਟੂਮਾ ਸਿਰਚ ਮਾਰਨੀ ਆ ਤੁਹਾਡੀ ਭੈਣ ਦੇ ਕੰਮ ਹੋਣੀਆਂ ਤੇ ਫਿਰ ਮਾਸੀ ਜੀ ਇੰਨਾ ਕੈਸ਼ ਕੀ ਕਰਨਾ ਹੈ ਕੈਸ਼ ਮੇਰੇ ਮੁੰਡੇ ਦੇ ਬੁਲਟ ਵਾਸਤੇ ਪੂਰਾ 2 ਤੋਂ 2.5 ਲੱਖ ਰੁਪਈਆ ਜੇ ਲਿਆਉਂਗੇ ਮੁੰਡੇ ਦੀ ਭੰਜੀਰੀ ਤੇ ਤਾਂ ਠੀਕ ਐ ਨਹੀਂ ਲੈ ਜਾਓ ਆਪਣੀ ਤੀ ਨੂੰ ਕੋਈ ਨਾ ਮਾਸੀ ਜੀ ਜੇ ਮੇਰੇ ਤੋਂ ਹੋ ਸਕਿਆ ਤਾਂ ਮੈਂ ਜਰੂਰ ਕਰੂੰਗਾ ਜੇ ਧੀ ਬਸਾਣੀ ਹੋਈ ਨਾ ਪੰਜੀਰੀ ਤੇ ਸਭ ਕੁਝ ਲੈ ਆਏ ਹੋ ਨਹੀਂ ਸਾਸਰੀ ਘਰ ਹੈ ਚਲੋ ਠੀਕ ਹੈ ਮਾਸੀ ਜੀ ਮੈਂ ਚਾਉਂਦਾ ਕਿੱਥੇ ਨੰਗਾ ਮਲੰਗਾ ਨਾ ਅੱਬਾ ਪੈ ਗਿਆ ਸਾਡਾ ਵੀਰੇ ਆ ਤੁਸੀਂ ਕੀ ਕਹੀ ਜਾਂਦੇ ਹੋ ਮੰਮੀ ਨੇ ਸੱਚੀ ਇਹਨਾਂ ਕੁਝ ਮੰਗ ਲਿਆ ਕਿਉਂ ਪੈਣੀ ਤੈਨੂੰ ਯਕੀਨ ਨਹੀਂ ਮੇਰੇ ਤੇ ਇਹ ਨਹੀਂ ਜਕੀਨਤਾ ਪੁੱਛ ਲਾ ਜਾ ਕੇ ਉਹਨਾਂ ਨੂੰ ਨਹੀਂ ਨਹੀਂ ਵੀਰੇ ਯਕੀਨ ਦੀ ਗੱਲ ਨਹੀਂ ਹੈਗੀ ਤੇ ਨਾਲੇ ਪੁੱਛਾਂ ਵੀ ਕੀ ਨੂੰ ਅਣਬੋਲ ਤਾਂ ਤੁਹਾਡੇ ਆਉਣ ਦੀ ਗੱਲ ਸੁਣ ਕੇ ਸ਼ੈਰ ਚਲਾ ਗਿਆ ਤੇ ਮੰਮੀ ਚਾਚੀ ਕੋਲ ਚਲੀ ਗਈ ਉਹ ਤੂੰ ਦੱਸ ਪੈਣੀ ਕੀ ਕਰਨਾ ਮੈਂ ਕੀ ਦੱਸਾਂ ਵੀਰੇ ਮੈਂ ਤਾਂ ਐਡੀ ਵੱਡੀ ਗਲਤੀ ਕਰਕੇ ਨਾ ਤੁਹਾਨੂੰ ਆ ਕੋਈ ਸੁਣ ਲਈ ਮਜਬੂਰ ਕਰਤਾ ਕੋਈ ਨਾ ਪੈਣੀ ਚੁੱਪ ਕਰ ਜਾ ਤੂੰ ਰੋਣਾ ਪੈਣੀ ਜਦੋਂ ਤੂੰ ਨਿੱਕੀ ਹੁੰਦੀ ਸੀ ਉਦੋਂ ਵੀ ਬਥੇਰੀਆਂ ਗਲਤੀਆਂ ਕਰਦੀ ਸੀ ਉਦੋਂ ਕਿਹੜਾ ਤੈਨੂੰ ਮੈਂ ਮਾਫ਼ ਨਹੀਂ ਕਰਦਾ ਸੀ ਵੀਰੇ ਉਦੋਂ ਦੀ ਗਲਤੀ ਤੇ ਹੁਣ ਦੀ ਗਲਤੀ 'ਚ ਬਹੁਤ ਫਰਕ ਆ ਉਦੋਂ ਮੈਂ ਵੀ ਛੋਟੀ ਸੀ ਤੇ ਗਲਤੀ ਵੀ ਛੋਟੀ ਹੁੰਦੀ ਸੀ ਹੁਣ ਮੈਂ ਵੱਡੀ ਹੋ ਗਈ ਤੇ ਮੇਤੋਂ ਗਲਤੀ ਬਹੁਤ ਵੱਡੀ ਹੋ ਗਈ ਫੇਰ ਕੀ ਹੋਇਆ ਭੈਣੇ ਇਹ ਵੀ ਕਿਸੇ-ਕਿਸੇ ਭਰਾ ਦਾ ਜਿਗਰਾ ਹੁੰਦਾ ਹੈ ਜੋ ਆਪਣੀ ਭੈਣ ਦੀ ਗਲਤੀ ਨੂੰ ਮਾਫ਼ ਕਰ ਦੇ ਤੂੰ ਤਾਂ ਮਾਫ ਕਰ ਦੇਗਾ ਵੀਰੇ ਪਰ ਮੈਂ ਰੱਬ ਨੂੰ ਕੀ ਮੂੰਹ ਦਿਖਾਉਂਗੀ ਵੀ ਮੈਂ ਆਪਦੇ ਭਰਾ ਨੂੰ ਕਰਜ਼ੇ 'ਚ ਡੋਬਣ ਲੱਗੀ ਆ ਨਾ ਮੇਰੀ ਭੈਣ ਰੋਣਾ ਹੋਰ ਕੋਈ ਚਾਰਾ ਵੀ ਹੈ ਨਹੀਂ ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪੈਣਾ ਵੀਰੇ ਮੈਂ ਤੇਰੇ ਹੱਥ ਦੇਣਾ ਕਿਵੇਂ ਮੋੜੂੰਗੀ ਜਿੰਨਾ ਟਾਈਮ ਮੇਰੇ ਆ ਸਾਥ ਚੱਲਦੇ ਨੇ ਨਾ ਮੇਰਾ ਹਰ ਸਾਥ ਤੇਰੇ ਤੋਂ ਗੁਰਬਾਣਾ ਵੀਰੇ ਹੈ ਕਮਲੀ ਨਾ ਹੋਵੇ ਤਾਂ ਕਾਇ ਸੁਬੀ ਕਹਿੰਦੇ ਹੁੰਦੇ ਆ ਨਾਲੇ ਆਪਾਂ ਇੰਨੇ ਗਾਇ ਗੁਜਰੇ ਵੀ ਹੈ ਨਹੀਂ ਵੀਰੇ ਚਾਹੇ ਆਪਾਂ ਲੱਖ ਮੀਰਾ ਪਰ ਜਦੋਂ ਕੁੜੀ ਨੂੰ ਨਾ ਲਾਲਚੀ ਸਾਰੇ ਮਿਲ ਜਾਣ ਤਾਂ ਭਰਾ ਲੱਖ ਤੋਂ ਕੱਖ ਹੋ ਜਾਂਦੇ ਆ ਕੋਈ ਨਾ ਭੈਣੇ ਨੀਤਾਂ ਨੂੰ ਬਰਾਦਾ ਹੁੰਦੀਆਂ ਜੇ ਨੀਤ ਸਿੱਧੀ ਹੋਵੇ ਨਾ ਤਾਂ ਰੱਬ ਹੋਰ ਦੇ ਦਿੰਦਾ ਤੇਰਾ ਵੀ ਪਰਿਵਾਰ ਆ ਵੀਰੇ ਤੂੰ ਵੀ ਅਬ ਦਜਵਤ ਬਲ ਨਾ ਹੁਣ ਮੈਂ ਤੈਨੂੰ ਕੀ ਆਖਾਂ ਤੂੰ ਪਹਿਲੇ ਬੇਚਿਤ ਹੋ ਕੇ ਕਹਿ ਪਰ ਮੈਂ ਤਾਂ ਫੈਸਲਾ ਕਰ ਲਿਆ ਵੀ ਇਹਨਾਂ ਦਾ ਮੱਥਾ ਡਮਾਂਗੇ ਉਹ ਤਾਂ ਮੰਮੀ ਹੁਣੀ ਕਹਿੰਦੇ ਸੀ ਵੀ ਜੇ ਮੁੰਡਾ ਹੋਇਆ ਤੇ ਜਾਪੇ ਦਾ ਸਾਰਾ ਖਰਚਾ ਅਸੀਂ ਕਰਾਂਗੇ ਪਰ ਹੁਣ ਤੈਨਾਂ ਨੇ 1 ਰੁਪਿਆ ਵੀ ਨਹੀਂ ਲਾਇਆ ਚੱਲ ਛੱਡ ਫੇਰ ਕੀ ਹੋਇਆ ਤੂੰ ਸਾਡੀ ਕੁਛ ਲੱਗਦੀ ਨਹੀਂ ਤੇਰੀ ਭਾਬੀ ਬਹੁਤ ਚੰਗੀ ਐ ਜਦੋਂ ਉਹ ਨੂੰ ਆ ਕੁਝ ਪਤਾ ਲੱਗਿਆ ਨਾ ਉਹਨੇ ਮੈਨੂੰ ਉਹਦੀ ਭੇਜਤਾ ਤੇਰੇ ਕੋਲੇ ਵੀਰੇ ਭਾਬੀਆਂ ਤਾਂ ਮਾਵਾ ਵਰਗੀਆਂ ਹੁੰਦੀਆਂ ਨੇ ਤੇ ਕਰਮ ਵਾਲੀ ਹੁੰਦੀ ਆ ਉਹ ਕੁੜੀ ਜਿਹਨੂੰ ਇਹਨਾਂ ਪਿਆਰ ਕਰਨ ਵਾਲੀ ਭਾਬੀ ਮਿਲਦੀ ਆ ਚਲ ਭੈਣੇ ਹੁਣ ਤੂੰ ਟੈਨਸ਼ਨ ਨਾ ਲੈ ਠੀਕ ਐ ਤੇ ਮੈਂ ਚਲਦਾ ਜਾ ਕੇ ਪੈਸਾ ਮੈਂ ਇੰਤਜ਼ਾਮ ਕਰ ਦਾਂ ਇਹ ਮਾਸੀ ਆ ਗਈ ਤਾਂ ਕਹੂਗੀ ਪਤਾ ਨਹੀਂ ਕੀ ਗੱਲਾਂ ਕਰਦਾ ਪਰ ਤੂੰ ਰੋਟੀ ਤਾਂ ਖਾ ਜਾ ਵੀਰੇ ਮੈਂ ਹੁਣੀ ਬਣਾ ਦਿੰਨੀ ਆ ਨਹੀਂ ਨਹੀਂ ਭੈਣੇ ਮੈਂ ਚਲਦਾ ਤੂੰ ਨਾਲੇ ਆਦਾ ਧਿਆਨ ਰੱਖਿਆ ਕਰ ਠੀਕ ਐ ਵੀਰੇ ਚਲ ਵੀ ਤੂੰ ਵੀ ਧਿਆਨ ਨਾਲ ਜਾਈ ਨਾਲ ਭਾਬੀ ਦਾ ਖਿਆਲ ਰੱਖੀ ਚਲ ਠੀਕ ਐ ਭੈਣੇ ਮੈਂ ਜਾ ਕੇ ਕਰਦਾ ਪੈਸਾ ਮੈਂ ਇੰਤਜ਼ਾਮ ਚਲ ਅੱਗੇ ਜੱਪਰਾ ਪਹਿਜਪਰਾ ਪਹਿਜਪ ਵੀ ਸਭ ਨੂੰ ਦੇ ਨਹੀਂ ਅੱਜ ਕੱਲ ਕੋਣ ਕਿਸੇ ਨੂੰ ਪੁੱਛਦਾ ਭਾਬੀਆਂ ਦੇ ਆਉਣ ਨਾਲ ਪਰਾਉ ਹੀ ਬਦਲ ਜਾਂਦੇ ਆ ਪਰ ਰੱਬ ਨੇ ਸੋਹਰੇ ਵੱਲੋਂ ਤਾਂ ਨਹੀਂ ਪਰ ਪੇਕੇ ਵੱਲੋਂ ਮੇਰੀ ਕਿਸਮਤ ਬਹੁਤ ਵਧੀਆ ਲਿਖੀ ਆ ਮੈਨੂੰ ਆਹੀ ਉਮੀਦ ਸੀ ਤੇਰੇ ਨੰਦ ਪੇਕਿਆਂ ਤੋਂ ਕਿੱਥੇ ਮੈਂ ਆਪਣਾ ਮੁੰਡਾ ਤੇਰੇ ਨਾਲ ਵਿਆਹ ਲਿਆ ਕੁਛ ਨਹੀਂ ਦਿੱਤਾ ਕੰਜਰਾਂ ਨੇ ਬਸ਼ਰਮ ਕਿਸੇ ਥਾਂ ਦੇ ਇੱਥੇ ਮੇਰੇ ਘਰ ਵਿੱਚ ਤੂੰ ਧਰੀ ਪਈ ਸੀ ਮੰਮੀ ਹੁਣ ਵੀਰੇ ਹੁਣੀ ਇੰਤਜ਼ਾਮ ਕਰੀ ਤੇ ਜਾਂਦਾ ਇੱਕੋ ਲੱਖ ਤੋਂ ਕਿ ਕਰਦੇ ਨਾ ਉਹ ਨਾ ਪਿਛਲੇ 10 ਦਿਨਾਂ ਤੋਂ ਤੇਰਾ ਵੀਰਾ ਇੱਥੋਂ ਗਿਆ ਹੋਇਆ 10 ਦਿਨਾਂ ਤੋਂ ਤੋਂ ਪ੍ਰਬੰਧ ਹੋਇਆ ਨਾ ਹੁਣ ਕੀ ਇੱਕ ਦਿਨ ਵਿੱਚ ਉਹ ਪ੍ਰਬੰਧ ਕਰ ਲੂਗਾ ਨਾਲੇ ਉਹਨੂੰ ਨੰਗਮ ਲੰਗ ਨੂੰ ਕੌਣ ਦੇਊਗਾ ਉਧਾਰ ਪੈਸੇ ਮੰਮੀ ਇਹ ਤਾਂ ਤੁਹਾਨੂੰ ਵੀ ਪਤਾ ਨਾ ਵੀ ਪੈਸੇ ਕਿਹੜੇ χαρακਤਰ ਲੱਗਦੇ ਆ ਵੀ ਜਿਹੜਾ ਜਦੋਂ ਜੀ ਕੀਤਾਗਾ ਵੀਰਾ ਤੋੜ ਲਿਆਊਗਾ ਹਲੇ ਹੋਂ ਤਾਂ ਭਾਬੀ ਦਾ ਆਪਰੇਸ਼ਨ ਹੋਇਆ ਕਿੰਨਾ ਖਰਚਾ ਹੋਇਆ ਵੀਰੇ ਦਾ ਉਥੇ ਤਾਂ ਹੀ ਤਾਂ ਮੈਂ ਕਹਿਨੀ ਆ ਵੀ ਤੇਰੀ ਪਰਜਾਈ ਦਾ ਆਪਰੇਸ਼ਨ ਹੋਇਆ ਉਹ ਤਾਂ ਸਿਰੇ ਦਾ ਕਰਜ਼ਾਈ ਆ ਪਹਿਲੇ ਨੰਗ ਮਲੰਗਾ ਉਹਨੇ ਕਿੱਥੋਂ ਸਾਨੂੰ ਦੇ ਦੇਣੇ ਆ ਪੈਸੇ ਮੰਮੀ ਸਾਰੇ ਦੁਨੀਆ ਹੀ ਕਰਜ਼ਾਈ ਆ ਮੇਰਾ ਭਰਾ ਇਕੱਲਾ ਹੀ ਕਰਜ਼ਾਈ ਨਹੀਂ ਹੈਗਾ ਨਾਲੇ ਲੋਡ ਪੈਂਦੇ ਨਾ ਸਭਨੇ ਕਰਜ਼ਦਾਰ ਬਨਣਾ ਪੈ ਜਾਂਦਾ ਮੇਰੀ ਗੱਲ ਸੁਣਨੀ ਸਾਰੀ ਦੁਨੀਆ ਕਰਜ਼ਾਈ ਆ ਪਰ ਤੇਰੇ ਭਾਈ ਜਿੰਨੀ ਕਰਜ਼ਾਈ ਨਹੀਂ ਹੈਗੀ ਸਾਰੇ ਪੇਕੇ ਨਾ ਆਪਣੀਆਂ ਧੀਆਂ ਦਾ ਪਹਿਲਾਂ ਸੋਚਦੇ ਆ ਪਰ ਤੇਰੇ ਪੇਕੇ ਨੇ ਕੀ ਸੋਚਿਆ ਤੇਰੀ ਮਾਂ ਤਾਂ ਕੇ ਮੇਰੇ ਪੈਰੀਂ ਡਗ ਪਈ ਤੇ ਮੈਨੂੰ ਤੇਰਾ ਰਿਸ਼ਤਾ ਲੈਣਾ ਪਿਆ ਉਹ ਵੀ ਆਪਣੇ ਮੁੰਡੇ ਕਰਕੇ ਨਹੀਂ ਮੈਂ ਤੇਰਾ ਰਿਸ਼ਤਾ ਕਦੇ ਨਾ ਲੈਂਦੀ ਮੰਮੀ ਜੀ ਤਾਂ ਇਹ ਕਦੇ ਖਤ ਨਾਲ ਨਹੀਂ ਵੱਜਦੀ ਮੈਂ ਕੱਲੀ ਗੱਲ ਤਾਂ ਥੋੜੀ ਸੀ ਤੁਹਾਡੇ ਮੁੰਡੇ ਦੀ ਵੀ ਬਰਾਬਰ ਗੱਲ ਸੀ ਹਾਂ ਹੁਣ ਤਾਂ ਤੁਸੀਂ ਕੁਝ ਮਰਜ਼ੀ ਕਹੀ ਜਾਓ ਫੜਾਉ ਰਿਝਵਾ ਜੋ ਆਪਣਾ ਸਾਡਾ ਫੜਾ ਜੋਕ ਮੇਰੇ ਕੋਲ ਸਭ ਜਵਾਨ ਕਿਵੇਂ ਲੜਾਉਣੀ ਹੈ ਤੂੰ ਹੈ ਮम्मी ਚੜ ਲੜਾਉਣੀ ਹੈ ਜਵਾਨ ਮੇਰੇ ਨਾਲ ਮम्मी ਚੜ ਮम्मी ਚੜ ਦੋ ਦਿਲਤਾ ਕਰਦਾ ਤੇਰੇ ਗੁਲੇ ਜਾਨੋ ਮਕਾਦਮਾ ਤੈਨੂੰ ਕੱਢਾ ਇੱਥੋਂ ਬਾਹਰ ਚੱਲ ਬੱਸ ਚੱਲ ਮੇਰੇ ਮੇਰੇ ਨਾਲ ਨਾ ਮਨ ਤੂੰ ਮਾਸੀ ਜੀ ਕੀ ਕਰਨ ਲੱਗਿਓ ਤੁਸੀਂ ਕਿਹੜੇ ਕਸੂਰ ਦੀ ਸਜ਼ਾ ਦੇ ਲੱਗਿਓ ਇਹਨੂੰ ਕਸੂਰ ਪੁੱਛਦਾ ਕਿਹੜਾ ਕਿਹੜਾ ਕਸੂਰ ਦੱਸੀਏ ਇੱਕ ਕਸੂਰ ਹੋਵੇ ਤਾਂ ਦੱਸਾਂ ਰੋਟੀ ਪਾਣੀ ਇਹਨੂੰ ਨਹੀਂ ਬਣਾਉਣਾ ਦਾ ਕੰਮ ਧੰਦਾ ਇਹਨੂੰ ਨਹੀਂ ਕੋਈ ਆਉਂਦਾ ਬੋਲਣ ਦੀ ਤਮੀਜ਼ ਇਹਨੂੰ ਹੈ ਨਹੀਂ ਹੋਰ ਦੱਸ ਕਿਹੜਾ ਕਸੂਰ ਪੁੱਛਦਾ ਬੱਸ ਮਾਫੀ ਬੱਸ ਗੱਲ ਨਾ ਟਾਲ ਮੈਨੂੰ ਪਤਾ ਸੀ ਇੱਕ ਦਿਨ ਇਹੀ ਕੁਝ ਆਉਣਾ ਜਿਵੇਂ ਭੈਣ ਦੀ ਜ਼ੁਬਾਨ ਚੱਲਦੀ ਹੈ ਉਵੇਂ ਭਾਈ ਦੀ ਚੱਲਦੀ ਹੈ ਮੇਰੇ ਘਰ ਆ ਕੇ ਰੋਮ ਮਾਰਦਾ ਲੈ ਜਾ ਇਹਨੂੰ ਅਸੀਂ ਨਹੀਂ ਰੱਖਣੀ ਆਹੀ ਕੋਈ ਚਾਹੀਦਾ ਸੀ ਨਾ ਤੁਮੂ ਵਾਸੀ ਜੀ ਜੇ ਆਉਂਦੀ ਭੈਣ ਦੀ ਖਾਤਰ ਮੈਨੂੰ ਆਪਦੀ ਜਿੰਦ ਵੀ ਵੇਚਣੀ ਪੈ ਦੇਣਾ ਤਾਂ ਉਹ ਵੀ ਵੇਚ ਕੇ ਤੇਰਾ ਢਿੱਡ ਭਰ ਦੂੰ ਦੇ ਵੀਰੇ ਸਭ ਮੈਂ ਨਹੀਂ ਸੀ ਚਾਹੁੰਦਾ ਵੀ ਕਰਜ਼ਾ ਚੱਕ ਕੇ ਇਹਨਾਂ ਦਾ ਢਿੱਡ ਭਰਾਂ ਪਰ ਮੈਂ ਦੋ ਕਿੱल्ल्या ਚੋਣਾ ਇੱਕ ਕਿੱਲਾ ਵੇਚ ਕੇ ਇਹਨਾਂ ਦਾ ਢਿੱਡ ਭਰਿਆ ਪਰ ਵੀਰੇ ਤੂੰ ਕੀ ਕਰੇਗਾ ਪਹਿਲੇ ਤੋਂ ਬਿਨਾ ਨਾਲੇ ਭਾਬੀ ਤੇਰੀ ਭਾਬੀ ਨੇ ਹੀ ਸਲਾਹ ਦਿੱਤੀ ਸੀ ਭੈਣੇ ਉਹਦੀ ਸਲਾਹ ਮੰਨ ਕੇ ਮੈਂ ਇਹ ਸਭ ਕੁਝ ਕੀਤਾ ਜੀ ਦੇ ਮੈਂ ਤੇਰੇ ਦੇਨਦਾਰ ਰਹਾਂਗੀ ਮਾਸੀ ਜੀ ਤੁਸੀਂ 2 ਲੱਖ ਮੰਗਿਆ ਸੀ ਨਾ ਪੂਰਾ 5 ਲੱਖ ਹੈ ਤੇ ਨਾਲ ਆਹ ਟੂਮਾ ਤੇਰੇ ਕੱਲੀ ਵਾਸਤੇ ਚਲ ਠੀਕ ਆ ਪਾਣੇ ਮੈਂ ਚਾਉਂ ਮੈਂ ਟੋਨੀ ਪੁੱਤ ਮੈਨੂੰ ਮਾਫ ਕਰ ਦੇ ਮੈਂ ਮੈਂ ਪਾਪੜ ਮੈਂ ਮੈਂ ਬਹੁਤ ਤਕਲੀਫ ਦਿੱਤੀ ਹੈ ਤੁਹਾਨੂੰ ਦੋਹਾਂ ਨੂੰ ਮੈਨੂੰ ਮਾਫ ਕਰ ਦੇ ਪੁੱਤ ਧੀਏ ਤੁਸੀਂ ਮੈਨੂੰ ਮਾਫ ਕਰ ਦੇ ਮੈਂ ਤੈਨੂੰ ਕਦੀ ਧੀ ਸਮਝਿਆ ਹੀ ਨਹੀਂ ਮੈਂ ਤਾਂ ਕਦੀ ਤੈਨੂੰ ਨੂੰ ਵੀ ਨਹੀਂ ਸਮਝਿਆ ਮੈਂ ਤੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਮੇਰੀ ਧੀ ਮੈਨੂੰ ਮਾਫ ਕਰ ਦੇ ਨਾਲੇ ਪਾਪੀ ਕੌਣ ਇਹ ਤਾਂ ਉੱਪਰ ਵਾਲਾ ਜਾਣਦਾ ਮਾਸੀ ਜੀ ਹੁਣ ਮੈਨੂੰ ਜਾਣ ਦੋ ਮੈਂ ਜਿਹੜਾ ਆਪਣਾ ਕੰਮ ਕਰਨਾ ਸੀ ਕਰਤਾ ਟੋਨੀ ਪੁੱਤ ਮੈਨੂੰ ਮਾਫ ਕਰ ਦੇ ਸੱਚੀ ਮੈਂ ਬਹੁਤ ਵੱਡੀ ਪਾਪਣ ਐ ਗੁਨਾਹਗਾਰ ਐ ਤੁਹਾਡੀ ਜਿਨੇ ਇੱਕ ਭਾਈ ਤੋਂ ਇੱਕ ਭੈਣ ਨੂੰ ਦੂਰ ਕੀਤਾ ਪਤਾ ਨਹੀਂ ਮੈਂ ਲਾਲਚ ਵਿੱਚ ਅੰਨੀ ਹੋ ਕੇ ਤੁਹਾਡੇ ਤੋਂ ਕੀ ਕੀ ਮੰਗਦੀ ਰਹੀ ਪੈਸਾ ਸੋਨਾ ਇਹਨੂੰ ਇੰਨਾ ਪਰੇਸ਼ਾਨ ਕੀਤਾ ਮੈਂ ਸੱਚੀ ਗੁਨਾਹਗਾਰ ਹਾਂ ਮੈਂ ਮੈਂ ਤਾਂ ਮਾਫੀ ਦੇ ਕਾਬਿਲ ਵੀ ਨਹੀਂ ਪਰ ਫੇਰ ਵੀ ਪੁੱਤ ਪਤਾ ਨਹੀਂ ਮੇਰੇ ਗੁਨਾਹਾਂ ਨੂੰ ਰੱਬ ਦੇਖਦਾ ਹੋਣਾ ਕਿੰਨੇ ਪਰ ਰੱਬ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਮੈਨੂੰ ਮਾਫ ਕਰ ਦੇ ਪੁੱਤ ਆ ਲੈ ਮੈਨੂੰ ਨਹੀਂ ਇਹ ਸਭ ਕੁਝ ਚਾਹੀਦਾ ਨਹੀਂ ਨਹੀਂ ਮਾਸੀ ਜੀ ਤੁਸੀਂ ਇਹਨੂੰ ਰੱਖੋ ਬਸ ਮੇਰੀ ਪੈਰ ਨੂੰ ਖੁਸ਼ ਰੱਖਿਆ ਕਰੋ ਇਸ ਤੋਂ ਵੱਧ ਮੈਂ ਕੁਝ ਨਹੀਂ ਚਾਹੁੰਦਾ ਨਹੀਂ ਪਤਾ ਤੂੰ ਇੰਨਾ ਛੋਟਾ ਹੋ ਕੇ ਮੈਨੂੰ ਬੁੱਢੀ ਨੂੰ ਇਹ ਗੱਲ ਸਿਖਾ ਗਿਆ ਵੀ ਘਰ ਦੇ ਵਿੱਚ ਦੋਹਾਂ ਤੀਆਂ ਕਿਵੇਂ ਰੱਖੀ ਦੀਆਂ ਪਤਾ ਨਹੀਂ ਮੈਂ ਪਤਾ ਨਹੀਂ ਮੈਂ ਕੀ ਕੀ ਤੈਨੂੰ ਵੀ ਬੋਲ ਗਈ ਵਿਸ਼ਾਲੀ ਨੂੰ ਵੀ ਬੋਲ ਗਈ ਮੈਂ ਬਾਰ-ਬਾਰ ਕੋ ਹਰ ਵਾਰ ਇਹਨੂੰ ਧੰਗ ਕਰੀ ਗਈ ਵਿਸ਼ਾਲੀ ਪਤ ਦੇਖਤੀ ਏ ਤੂੰ ਮੈਨੂੰ ਮਾਫ਼ ਕਰ ਤਾਂ ਮਮੀ ਜੀ ਤੁਸੀਂ ਨਾ ਮੈਨੂੰ ਮਾਫ਼ੀ ਮੰਗੋ ਵੱਡੇ ਕਦੇ ਛੋਟੇ ਤੋਂ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ ਫਿਰ ਕੀ ਹੋ ਗਿਆ ਜੇ ਤੁਸੀਂ ਮੈਨੂੰ ਕੁਝ ਬੋਲਤ ਮੈਨੂੰ ਕਿਸੇ ਗੱਲ ਦਾ ਕੋਈ ਗੁੱਸਾ ਨਹੀਂ ਤੁਸੀਂ ਤਾਂ ਮੇਰੇ ਮਾਮਾ ਵਰਗੇ ਹੋ ਮੈਂ ਤਾਂ ਤੁਹਾਨੂੰ ਕਦੇ ਸਾਸੂ ਮੰਨਿਆ ਹੀ ਨਹੀਂ ਚੱਲ ਫਿਰ ਆਪਣੇ ਭਾਈ ਵਾਸਤੇ ਨਿੰਬੂ ਪਾਣੀ ਜਾਂ ਚਾਹ ਬਣਾ ਕੇ ਲਿਆ ਫਿਰ ਆਪਾਂ ਇਕੱਠੇ ਬੈਠ ਕੇ ਪੀਨੇ ਆਹ ਉਹ ਨਹੀਂ ਮਾਸੀ ਜੀ ਮੈਂ ਚੱਲਿਆ ਨਹੀਂ ਪੁੱਤ ਚਾਹ ਪੀ ਕੇ ਜਾਇਂ ਚਲੋ ਤੁਸੀਂ ਬਾਹਰ ਕਹਿਣੇ ਤਾਂ ਵੇਹ ਜੰਨੇ ਹਾਂ ਮੈਂ ਹੁਣੇ ਬਣਾ ਕੇ ਲੈਣੀ ਆ ਤੁਸੀਂ ਮਾਰੋ ਗੱਲਾਂ ਚਲ ਠੀਕ ਆ ਬੇਸ਼ਾਹੀ